ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਬਹੁਤ ਮਹੱਤਵਪੂਰਨ ਟੌਪਿਕ ਦੇ ਨਾਲ ਜੁੜੇ ਨੇ। ਉਹ ਸਾਰੇ ਵਿਦਿਆਰਥੀ ਜਿਨ੍ਹਾਂ ਦਾ september intake ਮਿਸ ਹੋ ਗਿਆ, 10+2 ਵਿਦਿਆਰਥੀ ਜਿਹੜੇ ਕੈਨੇਡਾ ਔਰ ਆਸਟ੍ਰੇਲੀਆ ਤੋਂ ਵੀ ਰਿਫਿਊਜ਼ਡ ਨੇ, ਉਹਨਾਂ ਦੇ ਸਬੰਧ ਦੇ ਵਿੱਚ ਬਹੁਤ ਮਹੱਤਵਪੂਰਨ ਅਪਡੇਟ ਹੈ। ਸਨੇਹਾ ਮੈਡਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਅਪਡੇਟ ਕਰੋ।
ਸੋ ਅੱਜ ਦਾ ਸ਼ੋਅ ਬਹੁਤ ਖਾਸ ਹੈਗਾ ਪਲੱਸ 2 ਸਟੂਡੈਂਟਸ ਵਾਸਤੇ, ਜਿਨ੍ਹਾਂ ਦਾ september intake ਮਿਸ ਹੋ ਗਿਆ ਜਾਂ ਉਹ ਸਟੂਡੈਂਟਸ ਜਿਹੜੇ ਆਸਟ੍ਰੇਲੀਆ, ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਆ ਔਰ ਸ਼ਿਓਰਿਟੀ ਚਾਹੁੰਦੇ ਆ ਔਰ ਫੀਸਾਂ ਵੀ 3 ਸਾਲ ਦੀਆਂ ਨਹੀਂ ਭਰਨਾ ਚਾਹੁੰਦੇ ਸੀਗੇ। ਸੋ ਸਾਰਿਆਂ ਲਈ ਯੂਨੀਵਰਸਿਟੀ ਲੈ ਕੇ ਆਈ ਹਾਂ ਔਰ ਬੈਨੀਫਿਟ ਸੁਣ ਕੇ ਤਾਂ ਤੁਸੀਂ ਹੈਰਾਨ ਹੋਵੋਗੇ। ਸਭ ਤੋਂ ਪਹਿਲਾ ਬੈਨੀਫਿਟ ਕਿ ਇੱਥੇ ਜਿਹੜੀ ਡਿਗਰੀ ਹੈਗੀ ਆ, ਉਹ 3 ਸਾਲ ਦੀ ਨਹੀਂ ਆ, 2 ਸਾਲ ਦੀ ਆ। 2 ਸਾਲ ਦੀ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਐਜ਼ it is PSW ਮਿਲੇਗਾ। Second benefit, low budget. Fees ਸੁਣ ਕੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਇੱਕ ਸਾਲ ਦੀ fees ਸਿਰਫ 10,000 GBP ਆ। ਇਹ ਤੋਂ ਬੈਟਰ ਆਪਸ਼ਨ ਤੁਹਾਨੂੰ ਨਹੀਂ ਮਿਲ ਸਕਦੀ। ਔਰ ਹੁਣ ਰਿਕੁਆਇਰਮੈਂਟਸ ਦੀ ਗੱਲ ਕਰੀਏ ਤਾਂ 2023 ਔਨਵਰਡਸ ਤੁਹਾਡੀ ਪਲੱਸ 2 ਹੋਣੀ ਚਾਹੀਦੀ ਆ। ਆਇਲਸ ਦੇ ਵਿੱਚ 5.5, ਨਾਟ ਲੈਸ ਦੈਨ 5.5। ਔਰ ਪੀਟੀਈ ਦੀ ਗੱਲ ਕਰੀਏ ਤਾਂ ਪੀਟੀਈ ਦੇ ਵਿੱਚ 46, ਤੁਹਾਡੇ ਜਿਹੜੇ ਲਿਸਨਿੰਗ ਚ 43, ਰੀਡਿੰਗ ਚ 48, ਸਪੀਕਿੰਗ ਦੇ ਵਿੱਚ 43 ਔਰ ਤੁਹਾਡੇ ਰਾਈਟਿੰਗ ਦੇ ਵਿੱਚ 51 ਹੋਣੇ ਚਾਹੀਦੇ ਆ। ਬਾਕੀ ਰਿਕੁਆਇਰਮੈਂਟਸ ਤੁਸੀਂ ਟੀਮ ਦੇ ਨਾਲ ਵੀ ਇੱਕ ਵਾਰ ਮੀਟ ਕਰ ਲਓ। intake ਦੀ ਗੱਲ ਕਰੀਏ ਤਾਂ november intake ਆ, ਲਿਮਿਟਿਡ ਸੀਟਸ ਹੈਗੀਆਂ ਵਾ। ਔਰ ਸਭ ਤੋਂ ਮੇਨ ਬੈਨੀਫਿਟ ਕੀ ਆ ਇੱਕ ਹੋਰ ਕਿ ਪਹਿਲੇ ਇੰਟਰਵਿਊ ਦੇਣੀ ਆ, then ਤੁਹਾਡਾ ਜਿਹੜਾ ਹੈਗਾ offer letter ਆਏਗਾ, then tuition fees ਦੇਣੀ ਆ। ਮਤਲਬ ਪਹਿਲੇ ਕੰਡੀਸ਼ਨ ਇੰਟਰਵਿਊ ਦੀ ਹੋਏਗੀ, ਇੰਟਰਵਿਊ ਕਲੀਅਰ ਹੋਏਗੀ, then ਤੁਸੀਂ ਟਿਊਸ਼ਨ fees ਦੇਣੀ ਆ, ਤਾਂ ਕੋਈ ਰਿਸਕ ਨਹੀਂ ਆ। ਔਰ ਸਭ ਤੋਂ ਮੇਨ ਬੈਨੀਫਿਟ ਜਿਹੜਾ visa ਆਫਿਸ ਤੁਹਾਨੂੰ ਆਲਵੇਜ਼ ਦਿੰਦਾ ਹੈ ਕਿ ਤੁਹਾਡੇ ਸਾਰੇ ਖਰਚੇ ਅਸੀਂ ਕਰਾਂਗੇ, ਤੁਸੀਂ ਪੈਸੇ ਦੇਣੇ ਆ visa ਲੱਗਣ ਤੋਂ ਬਾਅਦ। ਸੋ ਬਹੁਤ ਗੋਲਡਨ ਚਾਂਸ ਹੈ ਪਲੱਸ 2 ਸਟੂਡੈਂਟਸ ਵਾਸਤੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ। ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।